ਹਾਂ ਜੀ ਅੰਕਲ ਕੀ ਨਾਮ ਆਪਣਾ ਰਾਜਵੀਰ ਸਿੰਘ ਜੀ ਕਿਹੜਾ ਪਿੰਡਾ ਨਲੀਕਾ ਕੀ ਕੀ ਮਾਮਲਾ ਹੈ ਜਿਹੜਾ ਮੀਡੀਆ ਗਰੁੱਪ ਨੂੰ ਹੋ ਰਿਹਾ ਇਹ ਮੇਰਾ ਮੁੰਡਾ ਗਿਆ ਹੈ ਦੁਬਈ 2 ਸਾਲ ਹੋ ਗਏ ਸੀ ਨਾਮ ਇਹਨਾਂ ਦਾ ਵਰਜਿੰਦਰ ਸਿੰਘ ਜੀ ਤੇ ਕੀ ਪ੍ਰੋਬਲਮ ਕੀ ਆਈ ਹੁਣ ਇਹ ਗਿਆ ਹੈ ਕੰਮ ਤੇ ਜਾਣ ਰਿਹਾ ਤੇ ਕਿਨ ਬੈਠ ਗਿਆ ਲਿਫਟ ਵਿੱਚ ਗੱਡੀ ਤੇ ਤੇ ਗੱਡੀ ਇਹ ਚੋਰੀ ਦੀ ਤੋਂ ਉਹ ਦੇਖ ਕੇ ਭੱਜ ਗਿਆ ਹੁਣ ਕਿੱਥੇ ਆਉ ਜੀ ਲੋਇ ਤੇ ਜੀ ਇਸ ਬੰਦੀ ਕੀਤੇ ਧਿਆਨ ਚ ਲਿਆਉਂਦਾ ਪਹਿਲਾਂ ਵੀ ਨਹੀਂ ਜੀ ਕੀ ਮੰਗ ਕੀ ਕਰਦੇ ਹੁਣ ਹੁਣ ਇਹ ਮੰਗ ਕਰਦੇ ਗਾ ਡਾ ਬੱਚਾ ਆ ਜਾਣਾ ਚਾਹੀਦਾ ਸੀ ਗਵਰਨਮੈਂਟ ਚੋਂ ਵੀ ਸਾਰਿਆਂ ਨੇ ਹਾਂਜੀ ਕੀ ਨਾ ਜੀ ਆਪਣਾ ਰਣਜੀਤ ਸਿੰਘ ਜੀ ਜੀ ਕਿਹੜਾ ਪਿੰਡਾ ਹੰਗਾਲੀ ਕਲਾਂ ਜੀ ਕੀ ਮਾਮਲਾ ਜੀ মিডিਆ ਰੁੱਬ ਹੁੰਦਾ ਮਾਮਲਾ ਸਾਡਾ ਬੇਟਾ ਹੈ ਜੀ ਜਿਹੜਾ ਦੁਬਈ ਗਿਆ ਸੀ ਜਿਹੜਾ ਦੁਬਈ ਗਿਆ ਉੱਥੇ ਕੰਮਕਾਰ ਵਾਸਤੇ ਤੇ ਉਹ ਗੱਡੀ 'ਚ ਬੈਠ ਗਿਆ ਤੇ ਗੱਡੀ ਜਿਹੜੀ ਉਹ ਚੋਰੀ ਦੀ ਸੀ ਤੇ ਜਿਹੜਾ ਗੱਡੀ ਵਾਲਾ ਡਰਾਈਵਰ ਹੀ ਉਹ ਭੱਜ ਗਿਆ ਤੇ ਉਹ ਵਿੱਚ ਗੱਡੀ ਦੇ ਬੈਠਾ ਰਿਆ ਇਸ ਮਾਮਲੇ ਵਿੱਚ ਉਹ ਅਸਲ ਵਿੱਚ ਜੇਲ੍ਹ ਵਿੱਚ ਆ ਕੀ ਨਾਂ ਕੀ ਬੇਟੇ ਦਾ ਬੇਟੇ ਦਾ ਨਾਂ ਮਰਜਿੰਦਰ ਸਿੰਘ ਜੀ ਕਿਹੜੀ ਜੇਲ੍ਹ ਦੇ ਵਿੱਚ ਆ ਜਿਹਦਾ ਪਤਾ ਹੀ ਨਹੀਂ ਜਾਨੂ ਜੀ ਜੀ ਇਹੋ ਐ ਵੀ ਤਰੀਕ ਪੈ ਜਾਂਦੀ ਆ ਫਿਰ ਉਹ ਦੱਸਦੇ ਵੀ ਤਰੀਕ ਪੈ ਗਈ ਆ ਮਹੀਨੇ ਦੋ ਮਹੀਨੇ ਦੀ ਉਸੇ ਵੇੜ ਦੇ ਵਿੱਚ ਹੀ ਬੈਠੇ ਆ ਹੁਣ ਕੀ ਮੰਗ ਕੀ ਕਰਦੇ ਹੋ ਮੰਗਿਆ ਹੋ ਕਰਦੇ ਆ ਕਿ ਸਾਡਾ ਬੇੜਾ ਜਿਹੜਾ ਘਰ ਲੈ ਜਾਂਦਾ ਜਾਵੇ ਸਰਕਾਰ ਗਾੜੀ ਬੇਨਤੀ ਕਰਦੇ ਆ ਇਸ ਬੰਦੀ ਕਿਸ ਨੂੰ ਮਿਲੇ ਉਹ ਸਰਕਾਰ ਦੇ ਜਾਂ ਕੇ ਸਰਕਾਰੀ ਕਰਮਚਾਰੀ ਨੂੰ ਨਹੀਂ ਸਰ ਜੀ ਤੇ ਕੋਈ ਲਿਖਤੀ ਰੂਪ ਚ ਦਿੱਤਾ ਜੀ ਆਪਾਂ ਕਿਸੇ ਮਹਿਕਮੇ ਨੂੰ ਨਹੀਂ ਜੀ ਕਿਸੇ ਨੂੰ ਨਹੀਂ ਦਿੱਤਾ ਮੈਂ ਹਰਦੀਸ਼ ਸਿੰਘ ਪੰਗਾਲੀ ਦਾਦੇ ਨਗਰ ਤੋਂ ਹੀ ਇਹ ਸਾਡੇ ਵੱਡੇ ਵੀਰ ਰਾਜਵੀਰ ਸਿੰਘ ਜੀ ਇਹਨਾਂ ਦਾ ਬੇਟਾ ਮਨਜਿੰਦਰ ਸਿੰਘ ਅੱਜ ਤੋਂ 2 ਸਾਲ ਪਹਿਲਾਂ ਆਜ਼ਾਦਵਿਜੀ ਤੇ ਦੁਬਈ ਗਿਆ ਸੀ ਆਪਣੀ ਰੋਜੀ ਰੋਟੀ ਵਾਸਤੇ ਪਰ ਉੱਥੇ ਮਹੀਨਾ ਡੇਢ ਮਹੀਨਾ ਇਹਨਾਂ ਨੇ ਕੰਮ ਕੀਤਾ ਇਹਨਾਂ ਦੇ ਬੇਟੇ ਨੇ ਪਰ ਉੱਥੇ ਕਿਸੇ ਕੋਲ ਲਿਫਟ ਮੰਗੀ ਗੱਡੀ ਦੇ ਵਿੱਚ ਉਹ ਗੱਡੀ 'ਚ ਬੈਠਣ ਕਰਕੇ ਰਸਤੇ ਵਿੱਚ ਪੁਲਸ ਦਾ ਨਾਕਾ ਸੀ ਤੇ ਪੁਲਸ ਨੂੰ ਵੇਖ ਕੇ ਜਿਹੜਾ ਗੱਡੀ ਚਾਲਕ ਸੀ ਉਹ ਭੱਜ ਗਿਆ ਔਰ ਇਹ ਮੌਕੇ ਤੇ ਫੜਿਆ ਗਿਆ ਕਾਫੀ ਸਮਾਂ ਤੱਕ ਉਹ ਬੱਚੇ ਦਾ ਪਤਾ ਨਹੀਂ ਲੱਗਾ ਕਿ ਉਹ ਕਿੱਥੇ ਨੇ ਫਿਰ ਅਸੀਂ ਕੁਝ ਦਿਨ ਬਾਅਦ ਪਤਾ ਨੂੰ ਪਤਾ ਲੱਗਾ ਕਿ ਉਹ ਬੱਚਾ ਜਿਹੜਾ ਮਨਜਿੰਦਰ ਸਿੰਘ ਇਹਨਾਂ ਦਾ ਬੇਟਾ ਉਹ ਦੁਬਈ ਦੀ ਜੇਲ੍ਹ ਵਿੱਚ ਅਲਕਰਮਾ ਜੇਲ੍ਹ ਆ ਔਰ ਜਿਹੜਾ ਤਾਂ ਕੇਸ ਚੱਲ ਰਿਹਾ ਉਹਦਾ ਫਾਈਲ ਨੰਬਰ ਹੈਗਾ 6211 ਅਸੀਂ ਭਾਰਤ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਸਰਬੱਤ ਦਾ ਭਲਾ ਚੈਰੀਟੇਵ ਟਰਸਟ ਦੇ ਮੁਖੀ ਐਸਵੀ ਅਬਰਾਜੀ ਨੂੰ ਇਹ ਹੀ ਅਪੀਲ ਕਰਦੇ ਆ ਕਿ ਗਰੀਬ ਪਰਿਵਾਰ ਦੀ ਬਾਹ ਫੜੀ ਜਾਵੇ ਔਰ ਇਹਦੀ ਮਤ ਦਿੱਤੀ ਜਾਵੇ ਕਿ 2 ਸਾਲ ਤੋਂ ਇਹਨਾਂ ਦਾ ਬੱਚਾ ਦੁਬਈ ਦੀ ਜੇਲ੍ਹ ਵਿੱਚ ਆ ਇਸ ਨੇ ਕਰਜ਼ਾ ਚੁੱਕ ਕੇ ਫਿਰ ਉਹਨੂੰ ਬਾਹਰ ਭੇਜਿਆ ਸੀ ਅੱਜ ਕਰਜ਼ਾ ਵੀ ਨਹੀਂ ਉਤਰਿਆ ਤੇ ਘਰ ਦੇ ਵੀ ਹਾਲਾਤ ਤੁਸੀਂ ਦੇਖ ਸਕਦੇ ਜਿਵੇਂ ਕਿੰਨਾ ਮੰਦੇ ਹਾਲਤ ਨੇ ਤੇ ਪਰਿਵਾਰ ਪੂਰਾ ਸਦਮੇ ਵਿੱਚ ਆ ਅਸੀਂ ਇਹੀ ਅਪੀਲ ਕਰਦੇ ਆ ਸਾਨੂੰ ਬੜੀ ਆਸ ਹੈ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੇ ਔਰ ਸਰਦਾਰ ਐਸਬੀ ਸਿੰਘ ਘਬਰਾਈ ਤੇ ਜੋ ਗਰੀਬਾਂ ਮਜਲੂਮਾਂ ਦੀ ਬਾਹ ਫੜਦੇ ਨੇ ਔਰ ਜਿੱਥੇ ਵੀ ਕਿਸੇ ਨਾਲ ਇਸ ਤਰ੍ਹਾਂ ਦਾ ਕੋਈ ਪਹਾਣਾ ਵਾਪਰਦਾ ਆ ਉਥੇ ਆਪ ਖਲੋ ਕੇ ਉਸਹਾਇਤਾ ਕਰਦੇ ਨੇ ਫਿਰ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਆਪ ਸਭ ਵੀਰਾਂ ਨੂੰ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਸ ਜਿਹੜੀ ਖਬਰ ਹੈ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਸਾਡੀ ਜਿਹੜੀ ਆਵਾਜ਼ ਆ ਉਹ ਐਸ.ਬੀ.ਮਾਰਾਇਸ ਤੱਕ ਪਹੁੰਚ ਜਾਵੇ ਭਾਰਤ ਸਰਕਾਰ ਤੱਕ ਪਹੁੰਚ ਜਾਵੇ ਔਰ ਇਹਨਾਂ ਦਾ ਬੱਚਾ ਸਹੀ ਸਲਾਮਤ ਘਰ ਆ ਜਾਵੇ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime